ਇੱਕ ਸੀਨੀਅਰ ਬਜ਼ੁਰਗ ਪੰਜਾਬ ਦੇ ਨੇਤਾ ਨੇ, ਸੰਗਰੂਰ ਸੀਟ ਨੂੰ ਉਹ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਨੂੰ ਹਾਊਸ ਅਰੈਸਟ ਤੇ ਭਗਵੰਤ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨੂੰ ਅੰਡਰ ਹਾਊਸ ਅਰੈਸਟ ਕਰਤਾ।
ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਨੂੰ ਫਤਿਹਗੜ੍ਹ ਸਾਹਿਬ ਦੀ ਪੁਲਿਸ ਵੱਲੋਂ ਹੋਮ ਅਰੈਸਟ ਕੀਤਾ ਗਿਆ ਹੈ। ਫਤਿਹਗੜ੍ਹ ਸਾਹਿਬ ਦੇ ਪਿੰਡ ਕਿਲਾ ਹਰਨਾਮ ਸਿੰਘ ਨਗਰ ਵਿਖੇ ਪੁਲਿਸ ਫੋਰਸ ਵੱਡੀ ਗਿਣਤੀ 'ਚ ਤਾਇਨਾਤ ਨਜ਼ਰ ਆ ਰਹੀ ਹੈ। ਪੁਲਿਸ ਨੇ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਘਰ ਦੇ ਬਾਹਰ ਬੈਰੀਕੇਡਿੰਗ ਕਰਕੇ ਘਰ ਨੂੰ ਛਾਉਣੀ ਦਾ ਰੂਪ ਦੇ ਦਿੱਤਾ ਹੈ ਅਤੇ ਕਿਸੇ ਨੂੰ ਵੀ ਘਰ ਦੇ ਨਜ਼ਦੀਕ ਨਹੀਂ ਜਾਣ ਦਿੱਤਾ ਜਾ ਰਿਹਾ। ਉਧਰ ਸਿਮਰਨਜੀਤ ਸਿੰਘ ਮਾਨ ਦੇ ਸਮਰਥਕ ਵੱਡੀ ਗਿਣਤੀ 'ਚ ਘਰ ਦੇ ਬਾਹਰ ਇਕੱਠੇ ਹੋ ਰਹੇ ਨੇ, ਜਿਨ੍ਹਾਂ ਵੱਲੋਂ ਪੁਲਿਸ ਪ੍ਰਸ਼ਾਸਨ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਇਸ ਦੌਰਾਨ ਪਾਰਟੀ ਆਗੂਆਂ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅੱਜ ਧੂਰੀ ਵਿਖੇ ਭਾਨਾ ਸਿੱਧੂ ਦੇ ਹੱਕ 'ਚ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਵੱਲੋਂ ਐਮਪੀ ਸਿਮਰਨਜੀਤ ਸਿੰਘ ਮਾਨ ਨੂੰ ਉਹਨਾਂ ਦੇ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ, ਜਦਕਿ ਉਹਨਾਂ ਦਾ ਪ੍ਰਦਰਸ਼ਨ ਪੂਰੀ ਤਰ੍ਹਾਂ ਸ਼ਾਂਤਮਈ ਸੀ ਅਤੇ ਉਹ ਕੋਈ ਵੀ ਭੜਕਾਊ ਗਤੀਵਿਧੀ 'ਚ ਸ਼ਾਮਿਲ ਨਹੀਂ ਸੀ, ਫਿਰ ਵੀ ਉਹਨਾਂ ਨੂੰ ਅਰੈਸਟ ਕੀਤਾ ਗਿਆ।
ਅੱਜ ਦੇ ਦਿਨ ਧੂਰੀ ਵਿਖੇ ਪਾਰਟੀ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਭਾਨਾ ਸਿੱਧੂ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਉਹਦੀ ਰਿਹਾਈ ਲਈ ਜਮਹੂਰੀਅਤ ਢੰਗ ਨਾਲ ਅਸੀਂ ਆਪਣਾ ਰੋਸ ਧਰਨਾ ਦੇਣਾ ਸੀਗਾ ਧੂਰੀ ਫਾਟਕਾਂ ਦੇ ਕੋਲ। ਉਹਦੇ ਸੰਬੰਧ ਵਿੱਚ ਅੱਜ ਸਾਡਾ ਇਕੱਠ ਉੱਥੇ ਹੋ ਰਿਹਾ ਸੀਗਾ, ਲੇਕਿਨ ਮਾਨ ਸਾਹਿਬ ਉੱਥੇ ਸੰਗਰੂਰੇ ਸੀ, ਕੱਲ੍ਹ ਰਾਤ ਆਏ ਹੈ। ਸਵੇਰੇ ਫਿਰ ਸਰਕਾਰ ਨੇ ਆਪਣੀ ਕਾਰਵਾਈ ਕਰਦੇ ਹੋਏ ਪੁਲਿਸ ਭੇਜ ਕੇ ਸਾਰੀ ਹਾਊਸ ਅਰੈਸਟ ਕਰਾਤਾ ਹੈ। ਉੱਥੇ ਵੀ 10-12 ਬੰਦੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਅਹੁਦੇਦਾਰ ਸੀ, ਉਹ ਵੀ ਗ੍ਰਿਫਤਾਰ ਕਰ ਲਏ ਨੇ। ਮਤਲਬ ਇਹ ਸਾਰੀ ਡਿਸਟਰਬੈਂਸ ਸਰਕਾਰ ਨੇ ਕੀਤੀ ਹੈ। ਸਾਡੇ ਵੱਲੋਂ ਕੋਈ ਇਹੋ ਜਿਹੀ ਭੜਕਾਊ ਕਾਰਵਾਈ ਨਹੀਂ, ਪਾਰਟੀ ਵੱਲੋਂ ਕੋਈ ਬਿਆਨਬਾਜ਼ੀ ਨਹੀਂ, ਕੋਈ ਲਾਅ ਐਂਡ ਆਰਡਰ ਦੀ ਗੱਲ ਨਹੀਂ ਸੀ। ਇਹ ਭੜਕਾਊ ਕਾਰਵਾਈ ਸਰਕਾਰ ਵੱਲੋਂ ਕੀਤੀ ਗਈ ਹੈ। ਇਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਸਾਡੇ ਵਿਧਾਨਕ ਹੱਕ ਨੇ, ਵਿਧਾਨ ਦੀ ਧਾਰਾ 14, 19, 21 ਸਾਨੂੰ ਅਧਿਕਾਰ ਦਿੰਦੀ ਹੈ ਵੀ ਅਸੀਂ ਆਪਣੀ ਆਜ਼ਾਦੀ ਨਾਲ, ਜਮਹੂਰੀਅਤ ਢੰਗ ਨਾਲ, ਵਿਧਾਨਕ ਢੰਗ ਨਾਲ ਅਸੀਂ ਆਪਣਾ ਰੋਸ ਜ਼ਾਹਰ ਕਰ ਸਕਦੇ ਹਾਂ, ਆਪਣੇ ਵਿਚਾਰ ਪ੍ਰਗਟ ਕਰ ਸਕਦੇ ਹਾਂ, ਰੋਸ ਧਰਨੇ ਦੇ ਸਕਦੇ ਹਾਂ, ਕੋਈ ਵੀ ਜਿਹੜੀ ਹੈ ਰੋਸ ਰੈਲੀ ਕਰ ਸਕਦੇ ਹਾਂ। ਉਹ ਸਾਡੇ ਵਿਧਾਨਕ ਹੱਕ ਨੂੰ ਕੁਚਲਿਆ ਗਿਆ ਮਾਨ ਸਾਹਿਬ ਦੇ ਪਾਰਟੀ ਦੇ। ਇਹ ਬਹੁਤ ਜਿਹੜੀ ਹੈ, ਅਸੀਂ ਪਾਰਲੀਮੈਂਟ ਦੇ ਸਪੀਕਰ ਨੂੰ ਵੀ ਇਹ ਰਿਕੁਐਸਟ ਕਰਾਂਗੇ ਵੀ ਬਤੌਰ ਐਮਪੀ ਹੁੰਦੇ ਹੋਏ, ਜਿਹਨੂੰ ਸਾਰੀਆਂ ਜਮਹੂਰੀਅਤ ਕਾਨੂੰਨੀ ਗੱਲਾਂ ਜਿਹਨਾਂ ਨੂੰ ਜਾਣਕਾਰੀ ਹੈ, ਉਹ ਹਮੇਸ਼ਾ ਉਹਨਾਂ ਤੇ ਪਹਿਰਾ ਦਿੰਦੇ ਆ ਰਹੇ ਨੇ, ਉਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ ਵੀ ਇਹ ਭੜਕਾਊ ਕਾਰਵਾਈ ਕਰਨ ਦੀ ਤਾਂ ਲੋੜ ਨਹੀਂ ਸੀ। ਇਹ ਗ੍ਰਿਫਤਾਰੀ ਹੋਣ ਤੋਂ ਬਾਅਦ ਪਾਰਟੀ ਵੱਲੋਂ ਹੋਰ ਵੱਡਾ ਪ੍ਰੋਗਰਾਮ ਵੀ ਲਿਖਿਆ ਜਾ ਸਕਦਾ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਾਂ ਰੋਸ ਲੈ ਕੇ। ਉਹ ਫਿਰ ਮਾਹੌਲ ਤਾਂ ਸਰਕਾਰ ਹੀ ਖਰਾਬ ਕਰ ਰਹੀ ਹੈ ਨਾ, ਨਾ ਕਿ ਪਾਰਟੀ ਵੱਲੋਂ ਕੋਈ ਜਮਹੂਰੀਅਤ ਗੈਰ ਵਿਧਾਨਕ ਗੱਲ ਜਾਂ ਕੋਈ ਕਾਨੂੰਨੀ ਵਿਵਸਥਾ ਨਹੀਂ ਕੀਤੀ ਗਈ ਹੈ। ਇਸ ਲਈ ਇਹ ਸਰਕਾਰ ਹੀ ਦੋਸ਼ੀ ਹੈ। ਸਰਕਾਰ ਨੂੰ ਅਸੀਂ ਇਹ ਕਹਿੰਦੇ ਵੀ ਇਹ ਜਿਹੀ ਜਿਹੜੀ ਭਾਨਾ ਸਿੱਧੂ ਦੇ ਸੰਬੰਧ ਵਿੱਚ ਅਸੀਂ ਅੱਜ ਰੱਖਿਆ ਸੀ, ਇਹਨੂੰ ਜਲਦੀ ਤੋਂ ਜਲਦੀ ਰਿਹਾ ਕਰਨ। ਉਹ ਬੇਕਸੂਰ ਨੌਜਵਾਨ ਹੈ, ਉਹਨੇ ਲੋਕਾਂ ਦੇ ਲਈ ਸੋਸ਼ਲ ਸਰਵਿਸ ਕਰਦਾ ਸੀਗਾ, ਉਹਦੇ ਵਾਸਤੇ ਇਹ ਸਾਰਾ ਪ੍ਰੋਗਰਾਮ ਰੱਖਿਆ ਸੀਗਾ। ਇਹਨੂੰ ਦਬਾਇਆ ਨਾ ਜਾਵੇ। ਨਾ ਪੰਜਾਬੀ, ਨਾ ਸਿੱਖ ਕੌਮ ਕਦੇ ਅਜਿਹੇ ਜ਼ਬਰ ਜ਼ੁਲਮ ਤੋਂ ਕਦੇ ਡਰੀ ਹੈ, ਨਾ ਕਦੇ ਭੱਜੀ ਹੈ। ਹਮੇਸ਼ਾ ਸਾਹਮਣਾ ਕੀਤਾ ਤੇ ਫਤਿਹ ਪ੍ਰਾਪਤ ਕੀਤੀ ਹੈ।
ਅਗਲੀ ਰਣਨੀਤੀ ਕੀ ਰਹੇਗੀ ਹੁਣ?
ਅਗਲੀ ਰਣਨੀਤੀ ਹੁਣ ਅਗਲੀ ਵਿਚਾਰ ਕਰਕੇ ਦੂਜੀਆਂ ਪਾਰਟੀਆਂ ਨਾਲ, ਕਿਉਂਕਿ ਇਹ ਪ੍ਰੋਗਰਾਮ ਸਾਂਝਾ ਸਾਰਿਆਂ ਦਾ, ਸਾਰੀਆਂ ਪਾਰਟੀਆਂ, ਕਿਸਾਨ ਯੂਨੀਅਨਾਂ, ਸਾਰੇ ਅਕਾਲੀ ਦਲ, ਸਿਆਸੀ ਸੰਗਠਨ, ਸਾਰਿਆਂ ਦਾ ਇਕੱਠਾ ਚੱਲ ਰਿਹਾ ਪ੍ਰੋਗਰਾਮ। ਅਗਲਾ ਵਿਚਾਰ ਜਿਹੜਾ ਵੱਡਾ ਲੈਵਲ ਤੇ ਰੱਖਣਾ, ਉਹ ਸਾਰਿਆਂ ਨਾਲ ਵਿਚਾਰ ਕਰਕੇ ਮਾਨ ਸਾਹਿਬ ਨਾਲ ਉਹ ਫਿਰ ਅਗਲਾ ਪ੍ਰੋਗਰਾਮ ਦਿੱਤਾ ਜਾਊਗਾ। ਇਹਨੂੰ ਅਸੀਂ ਫਤਿਹ ਤੱਕ ਲਿਜਾਵਾਂਗੇ, ਇਹਦੀ ਆਪਣੀ ਜਿਹੜਾ ਮਿਸ਼ਨ ਹੈ ਇਹਨੂੰ ਪੂਰਾ ਕਰਾਂਗੇ ਹਰ ਹਰ ਪਾਰਟੀ।
ਜਦਕਿ ਸਿਮਰਨਜੀਤ ਸਿੰਘ ਮਾਨ ਦੀ ਗ੍ਰਿਫਤਾਰੀ ਦੇ ਵਿਰੋਧ 'ਚ ਹੁਣ ਬਿਕਰਮ ਮਜੀਠੀਆ ਵੀ ਉਤਰੇ ਨੇ, ਜਿਨ੍ਹਾਂ ਨੇ ਪੰਜਾਬ ਪੁਲਿਸ ਪ੍ਰਸ਼ਾਸਨ ਦੀ ਇਸ ਕਾਰਵਾਈ ਨੂੰ ਜ਼ਬਰ ਅਤੇ ਧੱਕੇਸ਼ਾਹੀ ਕਰਾਰ ਦਿੱਤਾ ਹੈ। ਮਜੀਠੀਆ ਦਾ ਇਲਜ਼ਾਮ ਹੈ ਕਿ ਸਰਕਾਰ ਲਗਾਤਾਰ ਵਿਰੋਧੀ ਧਿਰਾਂ ਦੀ ਆਵਾਜ਼ ਨੂੰ ਦਬਾਉਣ 'ਚ ਲੱਗੀ ਹੋਈ ਹੈ, ਪਰ ਉਹ ਪੂਰੀ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਤੇ ਹੋਈ ਇਸ ਧੱਕੇਸ਼ਾਹੀ ਦੇ ਖਿਲਾਫ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਉਹ ਖਬਰ ਆਈ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਇੱਕ ਸੀਨੀਅਰ ਬਜ਼ੁਰਗ ਪੰਜਾਬ ਦੇ ਨੇਤਾ ਨੇ, ਸੰਗਰੂਰ ਸੀਟ ਨੂੰ ਉਹ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਨੂੰ ਹਾਊਸ ਅਰੈਸਟ ਤੇ ਭਗਵੰਤ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨੂੰ ਅੰਡਰ ਹਾਊਸ ਅਰੈਸਟ ਕਰਤਾ। I think it is such a sad day for in the Indian democracy. ਅੱਜ ਪੰਜਾਬ ਵਾਸਤੇ, ਜਿਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਐਮਰਜੈਂਸੀ ਦੇ ਖਿਲਾਫ, ਆਜ਼ਾਦੀ ਵਾਸਤੇ, ਦੇਸ਼ ਵਾਸਤੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਔਰ ਉਸੇ ਸੋਚ ਤੇ ਅੱਜ ਵੀ ਪੰਜਾਬੀ ਖੜੇ ਆ, ਅੱਜ ਵੀ ਆਪ ਦੀ ਆਵਾਜ਼ ਬੁਲੰਦ ਕਰ ਰਹੇ ਸੀ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ। ਔਰ ਆਪੋਜੀਸ਼ਨ ਦਾ ਕੰਮ ਹੈ ਸਰਕਾਰਾਂ ਦੀ ਆਲੋਚਨਾ ਕਰਨੀ ਆ, ਸਰਕਾਰਾਂ ਦੇ ਜੇ ਕੋਈ ਕੰਮ ਮਾੜੇ ਆ ਉਸ ਨੂੰ ਜਗ ਜ਼ਾਹਰ ਕਰਕੇ ਉਹਦੀ ਵਿਰੋਧਤਾ 'ਚ ਖਲੋਣਾ। ਇਹੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ। ਮਗਰ ਅੱਜ ਦੇ ਹਾਲਾਤ ਵੇਖ ਲਿਓ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਡਿਕਟੇਟੋਰੀਅਲ ਐਟੀਟਿਊਡ ਅਡਾਪਟ ਕਰਕੇ, ਤਾਨਾਸ਼ਾਹੀ, ਧੱਕੇਸ਼ਾਹੀ ਵਾਲਾ ਰਵੱਈਆ ਅਡਾਪਟ ਕਰਕੇ ਵਿਰੋਧੀਆਂ ਤੇ ਵੈਸੇ ਤਾਂ ਬੜੇ ਲੰਮੇ ਸਮੇਂ ਤੋਂ ਉਹਨਾਂ ਨੂੰ ਘੇਰਾ ਪਾਇਆ ਜਾ ਰਿਹਾ, ਮਗਰ ਮਾਨ ਸਾਹਿਬ, ਜਿਨ੍ਹਾਂ ਦੀ ਉਮਰ ਲਗਭਗ 80 ਸਾਲ ਦੀ ਹੋ ਗਈ ਹੈ, ਉਹਨਾਂ ਨੇ ਸਿਰਫ ਇੱਕ ਇਹ ਐਲਾਨਿਆ ਸੀ ਕਿ ਮੈਂ ਧੂਰੀ 'ਚ ਘਿਰਾਓ ਕਰੂੰਗਾ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ, ਔਰ ਉਸ ਗੱਲ ਨੂੰ ਲੈ ਕੇ ਅੱਜ ਉਹਨਾਂ ਨੂੰ ਹਾਊਸ ਅਰੈਸਟ ਕਰਤਾ, ਅੰਡਰ ਹਾਊਸ ਅਰੈਸਟ ਰੱਖ ਲਿਆ ਗਿਆ। ਮੈਂ ਸਮਝਦਾ this is A very sad day. ਇਹ ਬੜਾ ਇਹਦਾ ਦੁੱਖ ਹੈ, ਅਫਸੋਸ ਹੈ। ਐਂਡ I personally Sardar ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ ਮੈਂ ਇਨ ਸੋਲੀਡੈਰਿਟੀ ਖਲੋਨਾ ਔਰ ਇਸ ਸਰਕਾਰ ਦੇ ਇਸ ਧੱਕੇਸ਼ਾਹੀ ਦੇ ਫੈਸਲੇ ਦੇ ਵਿਰੁੱਧ ਆਪਦੀ ਆਵਾਜ਼ ਬੁਲੰਦ ਕਰਦਾ। ਔਰ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਮਿੱਤਰਾ ਬੰਦਾ ਬਣ ਜਾ, ਜੇ ਉਹ ਦਿਨ ਨਹੀਂ ਰਹੇ ਤੇ ਇਹ ਵੀ ਨਹੀਂ ਰਹਿਣੇ, ਠੀਕ ਹੈ? ਔਰ ਇਹ ਗੱਲਾਂ ਬਹੁਤ ਖਤਰਨਾਕ ਵੀ ਬੋ ਰਿਹਾ ਪੰਜਾਬ ਵਾਸਤੇ। ਲਾਅ ਐਂਡ ਆਰਡਰ ਤੁਹਾਡੇ ਤੋਂ ਸੰਭਲ ਨਹੀਂ ਰਿਹਾ, ਬੇੜਾ ਗਰਕ ਹੋ ਗਿਆ ਸਟੇਟ 'ਚ, ਲਾਅਲੈਸਨੈਸ ਹੋ ਗਈ ਹੈ। ਜੋ ਮਰਜ਼ੀ ਜਿੱਥੇ ਮਰਜ਼ੀ ਕਤਲੋ ਗਾਰਤ, ਕੰਟਰੈਕਟ ਕਿਲਿੰਗ, ਜੇਲ੍ਹਾਂ 'ਚੋਂ ਇੰਟਰਵਿਊ, ਉਹ ਤੁਹਾਡੇ ਤੋਂ ਸਾਂਭੇ ਨਹੀਂ ਜਾਂਦੇ ਤੇ ਕੋਈ ਇਲੈਕਟਿਡ ਮੈਂਬਰ ਆਪਦੀ ਗੱਲ ਕਰੇ, ਆਵਾਜ਼ ਬੁਲੰਦ ਕਰੇ, ਉਹ ਤੁਹਾਨੂੰ ਪਸੰਦ ਨਹੀਂ ਆਉਂਦੀ, ਤੁਸੀਂ ਧੱਕਾ ਸ਼ੁਰੂ ਕਰ ਦਿੰਦੇ ਹੋ। ਇਹ ਗੱਲ ਬਾਹਲਾ ਚਿਰ ਨਹੀਂ ਚੱਲਣਾ। ਚਲੋ ਜਿੰਨਾ ਚਿਰ ਰੱਬ ਨੇ ਤੇਰੇ ਹੱਕ 'ਚ ਲਿਖੀ ਹੈ ਓਨਾ ਚਿਰ ਹੀ ਮੁੱਖ ਮੰਤਰੀਸ਼ਿਪ ਚੱਲਣੀ ਆ, ਮੁੜ ਕੇ ਬੁਲਾਉਣਾ ਕਿਸੇ ਨੇ ਨਹੀਂ। ਇਸ ਲਈ ਇਹ ਸਾਰੀ ਹਰਕਤਾਂ ਤੋਂ ਜਿਹੜਾ ਪ੍ਰਸ਼ਾਸਨ ਪੁੱਠੇ ਕੰਮਾਂ ਦਾ ਸਾਥ ਦੇ ਰਿਹਾ, I think ਉਹਨਾਂ ਨੂੰ ਵੀ ਸੁਚੇਤ ਹੋ ਜਾਣਾ ਚਾਹੀਦਾ ਕਿ ਭਾਈ ਭੁਗਤਣੀਆਂ ਪੈਣੀਆਂ। No one will support the wrong. ਔਰ ਮੈਂ ਆਸ ਕਰਦਾ, ਉਮੀਦ ਕਰਦਾ ਕਿ ਇਹ ਜਿਹੇ ਫੈਸਲੇ, ਭਗਵੰਤ ਮਾਨ ਦੇ ਗਲਤ ਫੈਸਲੇ ਪ੍ਰਸ਼ਾਸਨ ਲਾਗੂ ਨਾ ਕਰੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ 1 ਫਰਵਰੀ ਨੂੰ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਨੇ ਧੂਰੀ ਵਿਖੇ ਭਾਨਾ ਸਿੱਧੂ ਦੇ ਹੱਕ 'ਚ ਰੇਲਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਸੀ, ਪਰ ਪੁਲਿਸ ਨੇ ਉਹਨਾਂ ਦੇ ਪ੍ਰੋਗਰਾਮ ਤੋਂ ਪਹਿਲਾਂ ਹੀ ਉਹਨਾਂ ਨੂੰ ਤੜਕਸਾਰ ਡਿਟੇਨ ਕਰ ਲਿਆ ਸੀ। ਉਧਰ ਹੁਣ ਸਮੂਹ ਕਿਸਾਨ ਜਥੇਬੰਦੀਆਂ ਅਤੇ ਭਾਨਾ ਸਿੱਧੂ ਦੇ ਸਮਰਥਕਾਂ ਵੱਲੋਂ 3 ਫਰਵਰੀ ਨੂੰ ਮੁੱਖ ਮੰਤਰੀ ਦੀ ਸੰਗਰੂਰ ਰਿਹਾਇਸ਼ ਘੇਰਨ ਦਾ ਪਲਾਨ ਬਣਾਇਆ ਗਿਆ ਹੈ। ਫਤਿਹਗੜ੍ਹ ਸਾਹਿਬ ਤੋਂ ਅਮਨਦੀਪ ਸਿੰਘ ਮਾਝਾ, Central Punjab TV.